ਦਸੂਹਾ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਇੱਕ ਨਸ਼ਾ ਤਸਕਰ ਕੋਲ ਨਸ਼ੀਲੇ ਟੀਕੇ ਅਤੇ ਇੱਕ ਦੇਸੀ ਪਿਸਤੌਲ ਸੀ। ਜਾਣਕਾਰੀ ਦਿੰਦਿਆਂ ਥਾਣਾ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਕਮਲਪ੍ਰੀਤ ਸਿੰਘ, ਗੁਰਜੰਤ ਸਿੰਘ, ਰਾਮ ਲੁਭਾਇਆ ਉਰਫ਼ ਥਾਮਸ ਅਤੇ ਅਣਪਛਾਤੇ ਵਿਅਕਤੀ ਜੋ ਕਿ ਬਿਆਸ ਦਰਿਆ ਦੇ ਨੇੜੇ ਨਸ਼ੀਲੇ ਪਦਾਰਥ ਵੇਚਣ ਦਾ ਧੰਦਾ ਕਰਦੇ ਹਨ। ਬਿਆਸ ਦਰਿਆ ਦੇ ਪਿੰਡ ਬੱਸੀ ਬੇਟ ਨੇੜੇ ਦਰਿਆ ਦੇ ਕੰਢੇ ਆਪਣੇ ਗ੍ਰਾਹਕਾਂ ਨੂੰ ਨਸ਼ੀਲੇ ਪਦਾਰਥ ਵੀ ਸਪਲਾਈ ਕਰਦੇ ਹਨ ਜਿਸ ਤੇ ਥਾਣਾ ਦਸੂਹਾ ਦੇ ਮੁਖ ਅਫਸਰ ਪਾਰਟੀ ਸਮੇਤ ਉਕਤ ਸਥਾਨ ਤੇ ਪਹੁੰਚੇ ਜਿੱਥੇ ਉਕਤ ਵਿਅਕਤੀਆਂ ਨੇ ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀयत ਨਾਲ ਗੋਲੀਆਂ ਚਲਾ ਦਿੱਤੀਆਂ ਦਸੂਹਾ ਪੁਲਿਸ ਨੇ ਬੜੀ ਹੀ ਦਲੇਰੀ ਨਾਲ ਉਕਤ ਨਸ਼ਾ ਤਸਕਰ ਨੂੰ ਕਾਬੂ ਕੀਤਾ ਅਤੇ ਕੁਝ ਨਸ਼ਾ ਤਸਕਰ ਭੱਜਣ ਵਿੱਚ ਕਾਮਯਾਬ ਹੋ ਗਏ। ਪੁਲਿਸ ਪਾਰਟੀ ਤੇ ਗੋਲੀ ਚਲਾਉਣ ਵਾਲੇ ਰਾਮ ਲੁਭਾਇਆ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਤਿੰਨ ਨਸ਼ਕਰਾ ਤੇ ਪਰਚਾ ਦਰਜ ਕਰਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਜਿਨ੍ਹਾਂ 'ਚੋ ਕਮਲਪ੍ਰੀਤ ਸਿੰਘ ਅਤੇ ਗੁਰਜੰਤ ਸਿੰਘ ਨੂੰ ਜੁਡੀਸ਼ੀਅਲ ਰਿਮਾਂਡ ਲੈ ਕੇ ਰਾਮ ਲੁਭਾਇਆ ਉਰਫ ਥਾਮਸ ਨੂੰ ਪੁਸ਼ਗਿਸ਼ ਕੀਤੀ ਜਾ ਰਹੀ ਹੈ। ਮਿਤੀ 2 24 ਨੂੰ ਗਸ਼ਤੇ ਦੌਰਾਨ ਇੱਕ ਮੁਖੌਰੀ ਸਾਨੂੰ ਇਤਲਾ ਮਿਲੀ ਸੀ ਕਿ ਰਾਜ ਸਿੰਘ ਪੁੱਤਰ ਬਲਕਾਰ ਸਿੰਘ ਰੁਫਾਰਾ ਮਨਪ੍ਰੀਤ ਸਿੰਘ ਪੁੱਤਰ ਮਖਤਿਆਰ ਸਿੰਘ ਹਰਪ੍ਰੀਤ ਸਿੰਘ ਰੁਫੋ ਹੈਪੀ ਪੁੱਤਰ ਮਖਤਿਆਰ ਸਿੰਘ ਵਾਸੀਆਂ ਗੁੱਡੋਵਾਲਾ RAM ਲੁਆਯਾ ਰੁਫ ਥੋਮਸ ਪੁੱਤਰ RAM ਸਰੂਪ ਵਾਸੀ ਤਲਵਾੜਾ ਸੋਨਾ ਤੇ ਕੁੱਗੀ ਇਹ ਵਾਸੀਨ ਕੈਥਾ ਮਹੱਲੇ ਦੇ ਸੂਹੇ ਦੇ ਨੇ ਜੋ ਕਿ ਬਿਆਸ ਦਰਿਆ ਪੱਸੀ ਪੱਸੀ ਬੇੜ ਦੇ ਨਜ਼ਦੀਕ ਦਰਿਆ ਦੇ ਕੰਢੇ ਨਸ਼ਾ ਵੇਚਣ ਦਾ ਕੰਮ ਕਰਦੇ ਨੇ ਉਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਹਨਾਂ ਨਾਲ ਅਸੀਂ ਡਿਸਕਸ ਕੀਤੀ ਉਹਨਾਂ ਦੇਸ਼ਾਂ ਨਿਰਦੇਸ਼ਾਂ ਤਹਿਤ ਅਸੀਂ ਫਿਰ ਅਸੀਂ ਉੱਥੇ ਇੱਕ ਰੇਡ ਕੀਤੀ ਮੇਰੀ ਟੀਮ ਨੇ ਰੇਡ ਕੀਤੀ ਜਿਹਦੇ ਵਿੱਚ ਨਾਲ ਸਾਡੀ ਸੀਆਈਡੀ ਟੀਮ ਸੀਗੀ ਤੇ ਐਸਐਚਓ ਤਲਵਾੜਾ ਦੀ ਟੀਮ ਸਾਡੇ ਨਾਲ ਸੀ ਉਸ ਰੇਡ ਦੇ ਦੌਰਾਨ ਜਦੋਂ ਅਸੀਂ ਉੱਥੇ ਪੱਸੀਬੇੜ ਦੇ ਦਰਿਆ ਕੱਡੇ ਨੇੜੇ ਪੁੱਜੇ ਤਾਂ ਇਹ ਜਿਨ੍ਹਾਂ ਦੇ ਤੁਹਾਨੂੰ ਮੈਂ ਦੋਸ਼ੀਆਂ ਦੇ ਨਾਮ ਦੱਸਿਆ ਇਹ ਉੱਥੇ ਨਸ਼ੇ ਦੀ ਸਪਲਾਈ ਕਰ ਰਹੇ ਸੀਗੇ ਉਸੇ ਦੌਰਾਨ ਜਦੋਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਪੁਲਿਸ ਪਾਰਟੀ ਦੇ ਉੱਪਰ ਇਹਨਾਂ ਨੇ ਫਾਇਰਿੰਗ ਸਟਾਰਟ ਕਰ ਦਿੱਤੀ ਹੈ ਤਾਂ ਅਸੀਂ ਆੜ ਦਾ ਸਾਰਾ ਲੈ ਕੇ ਆਪਣੀ ਜਾਨ ਚਾਹੀ ਜਿਸ ਤਹਿਤ ਅਸੀਂ ਥਾਣਾ ਦਸੂਹਾ ਦੇ ਵਿੱਚ ਕੇ ਮਕਦਮਾ ਨੰਬਰ 45 ਅ ਅੰਡਰ ਸੈਕਸ਼ਨ 307 353 186 ਆਈਪੀਸੀ ਅਤੇ 2527 55 93 ਆਰਮ ਜੈਕਟ ਥਾਣਾ ਦਸੂਹਾ ਦਰਜ ਰਜਿਸਟਰ ਕੀਤਾ ਹੈਗਾ ਇਸੇ ਤਹਿਤ ਹੀ ਅਸੀਂ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਫਿਰ ਇਹ ਮੌਕੇ ਤੋਂ ਜਿਹੜੇ ਦੋਸ਼ੀ ਫਰਾਰ ਹੋਗੇ ਫਿਰ ਅਸੀਂ ਅਸੀਂ ਉੱਥੇ ਸਰਚ ਅਭਿਆਨ ਚਲਾਇਆ ਆਪਣੀ ਆਪਣੇ ਵੱਖ-ਵੱਖ ਟੀਮਾਂ ਬਣਾਈਆਂ ਉਸੇ ਸਰਚ ਅਭਿਆਨ ਦੇ ਦੌਰਾਨ ਫਿਰ ਏਐਸਸੀ ਅਨਿਲ ਕੁਮਾਰ ਜਦੋਂ ਚੈਕਿੰਗ ਕਰ ਰਹੀ ਸੀ ਤਾਂ ਇਹਨੂੰ ਇੱਕ ਦੋਸ਼ੀ ਜਿਸ ਦਾ ਨਾਮ ਆਰਾਮ ਲਵਾਇਆ ਫ੍ਰੀਥੋਮਸ ਪੁੱਤਰ ਰਾਮਸਰੂਪ वासीसना वाश नगर तलवाड़ा ਇਹ ਮਿਲਿਆ ਜਿਹਦੇ ਕੋਲੋਂ ਰਿਕਬਰੀ ਮੌਕੇ ਤੇ ਹੋਈ ਜੀ ਜੋ ਕਿ 14 ਨਸ਼ੀਲੇ ਟੀਕੇ ਤੇ 15 ਗ੍ਰਾਮ ਹੈਰੋਨ ਬਰਾਮਦ ਹੋਈ ਜਿਸ ਤੇ ਮਗਦਮਾ ਨੰਬਰ 47 ਮਿਤੀ 20 2024 ਅੰਡਰ ਸੈਕਸ਼ਨ 21 22 ਕਾਰ 85 ਐਨ ਡੀ ਪੀ ਐਕਸ थाना ਦਸੂਹਾ ਵਿਖੇ ਦਰਜ ਰਜਿਸਟਰ ਕੀਤਾ ਗਿਆ ਇਸੇ ਹੀ ਆਪਣੇ ਸੱਚ ਅਭਿਆਨ ਦੇ ਦੌਰਾਨ ਐਸ ਆਈ ਗੁਰਦੀਪ ਸਿੰਘ ਆ ਐਸੇ ਗੁਰਦੀਪ ਸਿੰਘ ਨੂੰ ਜਿਹਰੇ ਚੈਕਿੰਗ ਦੋ ਦੋਸ਼ੀ ਇੱਕ ਕਮਲਪ੍ਰੀਤ ਸਿੰਘ ਪੁੱਤਰ ਉਦਮ ਸਿੰਘ ਵਾਸੀ ਖੱਖਾਂ ਥਾਣਾ ਟਾਂਡਾ ਤੇ ਗੁਰਜੰਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਜਹੂਰਾ ਥਾਣਾ ਟਾਂਡਾ ਮੋਟਰਸਾਈਕਲ ਤੇ ਮਿਲੇ ਜਿਨ੍ਹਾਂ ਕੋਲੋਂ 15-15 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਸੋ ਇਹ ਜਿਹੜੇ ਦੋਸ਼ੀ ਸੀਗੇ ਇਹ ਇੱਥੇ ਕਾਫੀ ਟਾਂਡ ਦੇ ਇੱਥੇ ਨਸ਼ੇ ਦੀ ਸਪਲਾਈ ਕਰਦੇ ਪਏ ਸਾਨੂੰ ਇਹਦੀ ਆਪਣੇ ਕੋਲੇ ਇਨਪੁਟ ਸੀਗੀ ਤੇ ਅਸੀਂ ਕਾਫੀ ਪਹਿਲਾਂ ਵੀ ਇਹਨਾਂ ਤੇ ਵਰਕ ਕੀਤਾ ਹੈਗਾ ਇਹ ਦਰਿਆ ਦਾ ਏਰੀਆ ਹੁਣ ਕਰਕੇ ਥੋੜਾ ਜਿਹਾ ਸੈਂਸਿਟਿਵ ਸੀਗਾ ਮੈਂ ਪਰ ਅਸੀਂ ਵਕ ਵਕ ਜਿਹੜੀਆਂ ਮਾਣਯੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ਾਂ ਤਹਿਤ ਤੇ ਜਿਹੜੇ ਨਿਗਰਾਨੀ ਮਾਣਯੋਗ ਡੀਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਕਾਫੀ ਆਪਣੇ ਉੱਥੇ ਅਸੀਂ ਬੀੜੀਆਂ ਦਾ ਵੀ ਅਸੀਂ ਉੱਥੇ ਇਸਤੇਮਾਲ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਨੇ ਬੜੀ ਇੱਥੇ ਬਹਾਦਰੀ ਦੇ ਨਾਲ ਕੰਮ ਕੀਤਾ। ਪਰ ਦੋਸ਼ੀ ਕੁਝ ਹੈਗੇ ਆ ਜਿਹੜੇ ਭੱਜਣ ਦੇ ਵਿੱਚ ਪ੍ਰਾਰੜ ਹੋ ਗਏ ਤੇ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀ ਹੈ। ਅਸੀਂ ਬਹੁਤ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਹੈ। ਤੇ ਇੱਕ ਗੱਲ ਇਹ ਹੈ ਵੀ ਜਿਹੜਾ ਦੋਸ਼ੀ ਆਪਣੇ ਕੋਲ ਆਮ ਲੁਆਇਆ ਉਹਦੇ ਕੋਲੋਂ ਇੱਕ ਸਾਡੀ ਜਦੋਂ ਅਸੀਂ ਉਹਨੂੰ ਪੁਲਿਸ ਆਪਣੇ ਕੁੱਛਗਿੱਛ ਕੀਤੀ ਸ਼ਕਤੀ ਦੇ ਨਾਲ ਤਾਂ ਉਹਨੇ ਇੱਕ ਜੋ ਫਾਇਰਿੰਗ ਸਾਡੇ ਦੌਰਾਨ ਇੱਕ ਫਾਇਰ ਕੀਤਾ ਸੀ ਉਹਦੇ ਕੋਲ ਇੱਕ ਨਜਾਇਜ਼ ਦੇਸੀ ਕਟਾ ਤੇ ਇੱਕ ਜਿਹੜਾ ਚੱਲਿਆ ਹੋਇਆ ਖੋਲ ਬਰਾਮਦ ਹੋਇਆ ਹੈ। ਤੇ ਬਾਕੀ ਵੀ ਜਿਹੜੇ ਦੁੱਸ਼ੇ ਹੈਗੇ ਉਹਨਾਂ ਕੋਲੇ ਇਨਪੁਟ ਹੈਗੇ ਆ ਵੀ ਉਹਨਾਂ ਕੋਲੇ ਵੈਪਨ ਮੋਰ ਹੈਗੇ ਤੇ ਸਾਡੀ ਲਗਾਤਾਰ ਟੀਮ ਅਸੀਂ ਉਹਨਾਂ ਤੇ ਵਰਕ ਕਰ ਰਹੇ ਹੈਗੇ ਆ ਤੇ ਬਾਕੀ ਵੀ ਮੇਰੀ ਇਹ ਮਾੜੇ ਸ਼ਾਰਤ ਜਨ ਸਰਾਂ ਨੂੰ ਜਿਹੜੇ ਨਸ਼ੇ ਦੇ ਸਮਗਲਰ ਨੇ ਜੋ ਵੀ ਇੱਥੇ ਹੈਗੀ ਹੈ ਸਖਤ ਤਦਾਦ ਨਹੀਂ ਆ ਤੇ ਮੈਂ ਇਹਨਾਂ ਨੂੰ ਚੈਲੰਜ ਕਰਦਾ ਜੋ ਚੈਲੰਜ ਕਰ ਰਿਹਾ ਤੇ ਕੰਮ ਕਰ ਰਿਹਾ ਤੇ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ